ਚੱਲ ਪੁੱਕਾ ਹੜ ਕੀਤੀ ਹੈ। ਗੱਲ ਹੈ ਇਹ।
ਕਾਵੇ ਕਾਵੇ ਆਊਟ। ਉਹ ਭੱਜ ਗਿਆ ਉਹ।
ਆਪਣੇ ਕੋਲੇ ਉਹ ਪੁਲਿਸ ਮੁਲਾਜ਼ਮ ਦੀ ਵੀਡੀਓ ਆ ਜਿਹਨੇ ਗਾਲਾਂ ਦਿੱਤੀਆਂ ਸ਼ਰੇਆਮ। ਸਾਰੇ ਵੀਰਾਂ ਨੂੰ ਬੇਨਤੀ ਆ, ਕਿਸਾਨਾਂ ਮਜ਼ਦੂਰਾਂ ਨੂੰ ਇਕੱਠੇ ਹੋ। ਬਕਾਇਦਾ ਇਹਨਾਂ ਨੇ ਗਾਲਾਂ ਦਿੱਤੀਆਂ, ਆਪਣੇ ਕੋਲ ਵੀਡੀਓ ਆ, ਤੁਸੀਂ ਵਾਪਸ ਆ ਜਾਓ। ਕੋਈ ਸਾਰੇ ਆਪਣੀ ਜਮਹੂਰੀਅਤ ਹੱਕ ਆ, ਆਪਣਾ ਹੱਕ ਬਣਦਾ। ਆਪਾਂ BJP ਨੂੰ ਮੁਰਦਾਬਾਦ ਕਹਾਂਗੇ, ਸਾਡੀ ਜਮਹੂਰੀਅਤ ਹੈ। ਸ਼ਰੇਆਮ ਪੰਜਾਬ ਪੁਲਿਸ ਸਾਡੇ ਨਾਲ ਧੱਕਾ ਕਰ ਰਹੀ ਹੈ। BJP ਨੇ ਸਾਡੇ ਹਜ਼ਾਰਾਂ ਕਿਸਾਨ ਮਜ਼ਦੂਰ ਮਾਰੇ ਤੇ ਅੱਜ ਸ਼ਰੇਆਮ ਸਾਡੇ ਪਿੰਡਾਂ ਦੇ ਵਿੱਚ ਆਪਦਾ ਚੋਣ ਪ੍ਰਚਾਰ ਕਰ ਜੂਗੀ। ਨਹੀਂ, ਬੰਦ ਨਹੀਂ ਹੋਊਗਾ। ਇਹ ਪੰਜਾਬ ਧੱਕਾ ਤੁਹਾਡਾ ਧੱਕਾ।
ਕਾਵੇ ਕਾਵੇ ਬਲੱਡ ਨਾ ਕੱਢ,
ਕਿੰਨੇ ਵਾਰੀ ਹੋਇਆ, ਕਦੇ ਵੇਖ ਲਓ ਧੱਕਾ ਕਰਿਆ ਹੋਵੇ।
ਬਲਰ ਕਰਨਾ ਪਊ। ਬਾਹਰ ਖਾ ਦੇ, ਬਲਰ ਕਰ ਦੇ।
ਨਾਰੇ ਲਾਉਣੇ ਆ, ਵਿਰੋਧ ਕਰਨਾ ਉਹਦਾ।
ਕੀ ਗੱਲ ਹੋਈ ਹੈ ਬਾਈ?
ਤੇ ਸ਼ਾਂਤਮਈ ਢੰਗ ਨਾਲ ਰੋਸ ਪ੍ਰਦਰਸ਼ਨ ਕਰ ਰਹੇ ਸੀਗੇ ਜੀ।
ਹਾਂ।
ਇਹਨਾਂ ਨੇ ਲਾਠੀ ਚਾਰਜ ਕਰਤਾ ਪੁਲਿਸ ਨੇ ਜੀ।
ਹਾਂ।
ਤੇ ਆਪ ਮੇਰੇ ਡਾਂਗ ਮਾਰੀ ਇੱਥੇ ਜੀ, ਹੱਡੀ ਤੋੜਤੀ।
ਅੱਛਾ, ਉਹ ਕਹਿ ਰਹੇ ਜਾਤੀ, ਪੁਲਿਸ ਕਹਿ ਰਹੀ ਹੈ ਸਾਨੂੰ ਜਾਤੀ ਸੂਚਕ ਗਾਲਾਂ ਦਿੱਤੀਆਂ।
ਨਹੀਂ, ਕੋਈ ਕਿਹਾ ਨਹੀਂ ਕਿਸੇ ਨੇ ਜੀ।
ਹੂੰ।
ਕਿਸੇ ਨੇ ਕੁਝ ਨਹੀਂ, ਬਹਾਨਾ ਇਹਦਾ ਬਹਾਨਾ ਬਣਾਇਆ ਜੀ। ਨਾਅਰੇਬਾਜ਼ੀ ਕਰ ਰਹੇ ਸੀ, ਅੱਗੋਂ ਪੁਲਿਸ ਨੇ ਅਗਲੇ ਪਾਸੇ ਖੜ ਕੇ ਲਾਠੀ ਚਾਰਜ ਕਰਤਾ ਜੀ।
ਕਿਸ ਗੱਲ ਨੂੰ ਲੈ ਕੇ ਨਾਅਰੇਬਾਜ਼ੀ ਕਰਦੀ ਹੈ?
ਵੀ ਉਹ ਵਿਰੋਧ ਚ, ਪਰਮਪਾਲ ਕੌਰ ਦੇ ਵਿਰੋਧ ਚ, ਜਿਹੜੀ ਸੰਯੁਕਤ ਕਾਲ ਮੋਰਚੇ ਵੱਲੋਂ, ਸੰਯੁਕਤ ਮੋਰਚੇ ਵੱਲੋਂ ਕਾਲ ਆਈ, ਉਹਦੇ ਅਧੀਨ ਅਸੀਂ ਕਰ ਰਹੇ ਸੀਗੇ ਸਾਰਾ ਕੁਝ।
ਕਿੱਥੇ ਆਉਣਾ ਸੀ ਅੱਜ ਪਰਮਪਾਲ ਕੌਰ ਨੇ?
ਇੱਥੇ ਕਿਸੇ ਫਰੀਦਕੋਟ ਕੋਟਲੀ ਪਿੰਡ।
ਕੀ ਨਾਮ ਹੈ ਤੁਹਾਡਾ?
ਦਲੌਰ ਸਿੰਘ ਜੀ।
ਤੁਸੀਂ ਅੱਗ ਲਾਉਂਦੇ ਹੋ ਯਾਰ, ਕੋਈ ਕਾਇਦਾ ਕਾਨੂੰਨ ਹੁੰਦਾ ਹਾਂ। ਹਰੇਕ ਗੱਲ ਦਾ ਕੋਈ ਹੁੰਦਾ। ਫਿਰ ਬਹਿ ਜਾਓ।
ਬੈਠੋ ਯਾਰ, ਬੈਠੋ।
ਚੱਲ।
ਇੱਧਰ ਆਓ ਗੋਰੇ ਯਾਰ, ਸਾਰੇ ਆਓ, ਖਾਲਸਾ
ਚਲੋ ਗੱਡੀ ਲੈ ਕੇ ਜਾਂ ਤੁਹਾਨੂੰ ਇੱਕ ਵਾਰੀ।
ਗੱਲ ਕਰਨੀ ਆ, ਉਹ ਸਾਨੂੰ ਗਾਲਾਂ ਕੱਢਦੇ
ਕਿਹਾ ਨਹੀਂ ਮੁੰਡੇ ਨੂੰ ਤੁਹਾਡੇ ਨਾਲ, ਅਸੀਂ ਤੁਹਾਨੂੰ ਆਪਣੇ ਭਰਾ ਸਮਝਦੇ ਹਾਂ।
ਗੱਲ ਸੁਣੋ ਜੀ,
ਗੱਲ ਸੁਣੋ, ਗਾਲ ਦੇਣੀ ਮਾੜੀ ਹੈ। ਹਾਂ, ਗਾਲ ਗਾਲ ਇਹਨਾਂ ਨੇ ਕਿਹਾ ਗਾਲ ਇਹਨਾਂ ਇਕਲਾ ਮੈਂ ਵੀ ਕੁੜੀਆਂ ਦੇ ਪਾਲ ਲੈ ਕੇ ਆ ਮੈਂ ਤਾਂ ਮਟਾ ਦੂ ਆਪਦੀ ਜੇ ਨਹੀਂ ਉਹਨੇ ਕਿਹਾ ਤਾਂ ਉਹ ਨੰਨੀ ਸਕਦੀ ਜੰਮ ਲਓ ਤੁਸੀਂ।
ਕੀ ਗੱਲ ਹੋਈ ਹੈ ਜੀ?
ਉਹਨੇ ਮੁੰਡਾ ਅਜੇ ਭਾਲਾ ਪ੍ਰਧਾਨ ਜਿਆਦੇ ਅੰਗਰੇਜ਼ਾਂ ਸਾਰਿਆਂ ਨੂੰ ਵਿਗਾੜਤਾ ਬੁੜਿਆਂ ਨੂੰ।
ਅੱਛਾ ਜੀ। ਹਾਂ।
ਡੀਐਸਪੀ ਸਾਹਿਬ ਨੇ ਰੋਕਿਆ ਵੀ ਖੇਤਾਂ ਵਿੱਚ ਨਜ਼ਰ ਢੰਗ ਨਾਲ ਬਹਿ ਕੇ ਗੱਲ ਕਰੋ। ਜਿਤਨੀ ਉਹਨੇ ਆ ਕਿਹਾ ਕਿਸਾਨ ਯੂਨੀਅਨ ਨੇ ਸਾਰੇ ਪੰਜਾਬ ਨੂੰ ਤਬਾਹ ਰੱਖਿਆ ਇਹਨਾਂ ਨੇ।
ਗੱਲ ਕਰਨੀ ਆ ਤਾਂ ਵੇਖ ਲਓ, ਜੇ ਨਹੀਂ ਫਿਰ ਤੁਹਾਡੀ ਮਰਜ਼ੀ ਹੈ।
ਨਹੀਂ ਜੀ, ਉਹਦਾ ਜੇ ਤੁਸੀਂ ਕਰਨਾ ਉਹਦਾ ਹਲਕਾ ਬਣਾਣਾ ਨਹੀਂ ਕਿਹਾ ਇਸ ਗੱਲ 'ਚ, ਪਰ ਅਸੀਂ ਬਹਿੰਦੇ ਆ ਇੱਥੇ ਬੈਠ ਕੇ ਵੀ ਯਾਰ ਜੇ ਹੁਣ ਪਿੰਡ ਜਾਓਗੇ ਤਾਂ ਫੇਰ ਵਿਵਾਦ ਬਣੂ।
ਫਿਰ ਕੋਈ ਫਾਇਦਾ ਯਾਰ, ਫਿਰ ਬਹਿ ਜਾਓ ਇੱਥੇ ਬਹਿ ਜਾਓ।
ਬੈਠਣ ਨੂੰ ਸ਼ਾਇਦ ਬੋਲਾਂਗੇ, ਕਰਾਂਗੇ ਆਪਦੀ ਬਸ।
ਲਾਈਵ ਨਾ ਪਾ, ਬੰਦਾ ਬਹਿ ਜੂ ਤੇਰੀ ਸਿਆਪਾ। ਪ੍ਰਧਾਨ ਸਿਆਪਾ ਪਵਾ ਲੇਗਾ ਜਾਨ ਨੂੰ, ਲਾਈਵ ਤੁਹਾਨੂੰ ਮੈਂ ਵੀ ਕਰ ਦੇਣਾ, ਪਰ ਸਿਆਪਾ ਪਵਾ ਲੇਗਾ ਜਾਨ ਨੂੰ ਤੂੰ ਆਪਦੀ ਨੂੰ।